ਦੁਨੀਆ ਦੇ ਵਿੱਚ ਅਜੀਬੋ ਗਰੀਬ ਲੋਕ ਜਿਹੜੇ ਆ ਉਹ ਰਹਿੰਦੇ ਆ। ਅੱਜ ਮੈਂ ਜਰਮਨੀ ਦੇ regansburg ਸ਼ਹਿਰ ਦੇ ਵਿੱਚ ਇੱਕ ਹੋਟਲ ਦੇ ਵਿੱਚ ਮਿਲਿਆ ਬੰਦੇ ਨੂੰ। ਉਹ ਕਿੱਥੇ ਦਾ ਰਹਿਣ ਵਾਲਾ ਆ ਤੇ ਉਹ ਉਹਦਾ ਕੀ ਖਾਣ ਪੀਣ ਆਪਾਂ ਪੁੱਛਦੇ ਹਾਂ ਤੇ ਉਹਦਾ ਨਾਮ ਵੀ ਪੁੱਛਦੇ ਹਾਂ। ਪੁੱਛੀ।
Wie heißt du?
Servus Leute, ich bin George. Bitte, bitte kommst du in Sarjar?
Georgie.
Beste Restaurant.
ਇਹ ਇਹਨਾਂ ਦਾ ਕਹਿਣਾ ਆ ਕਿ bulgaria ਦਾ ਇਹ ਰਹਿਣ ਵਾਲਾ ਹੈਗਾ ਆ ਤੇ ਕੀ ਨਾਂ ਆ?
ਜੌਰਜੀ।
ਜੌਰਜੀ ਇਹਦਾ ਨਾਂ ਆ। ਤੇ ਆ ਦੇਖੋ ਇਸ ਟਾਈਮ ਇਹ ਕੋਲਾ ਜਿਹੜਾ ਆ ਉਹ ਪੀ ਰਿਹਾ ਤੇ ਦਸ ਸਾਲ ਹੋ ਗਏ ਕਹਿੰਦਾ ਵੀ ਮੈਂ ਪਾਣੀ ਜਿਹੜਾ ਆ ਉਹ ਬਿਲਕੁਲ ਨਹੀਂ ਪੀਤਾ, ਨਾ ਕਿਸੇ ਕਿਸੇ ਰੋਟੀ ਦੇ ਨਾਲ, ਕਿਸੇ ਕਾਸੇ ਦੇ ਨਾਲ।
Wie viele Jahre hast du Wasser nicht? Wie viele Jahre hast du was?
Zehn Jahre.
Zehn Jahre.
ਹੂੰ
Nur Cola.
Nur Cola. Nur Cola.
ਹੂੰ ਕਹਿੰਦਾ ਵੀ ਸਿਰਫ ਕੋਲਾ ਹੀ ਪੀਤਾ ਆ ਤੇ ਪਾਣੀ ਜਿਹੜਾ ਆ ਉਹ ਕਦੇ ਵੀ ਨਹੀਂ ਪੀਤਾ।
Bravo.
Du weißt schon, immer ich habe nur Cola brauchen.
ਵਾਹ ਜੀ ਵਾਹ, ਗਜ਼ਬ ਦੀ ਦੁਨੀਆ, ਗਜ਼ਬ ਦੇ ਲੋਕ।